31 ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ 1:30 2 ਕੁ ਵਜੇ ਦੇ ਕਰੀਬ ਦੀ ਗੱਲ ਹੈ, ਸਾਡੇ ਥਾਣਾ ਡਿਵੀਜ਼ਨ ਨੰਬਰ 2 ਦੇ ਏਐਸਆਈ ਡਿਊਟੀ ਅਫਸਰ ਸੀ, ਉਹਨੂੰ ਇਤਲਾਹ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬਾਡੀ ਬਸਤੀ ਬਾਬਾ ਖੇਲ ਜਿਹੜਾ ਹੈਗਾ ਪੁਲ ਸੁਬਾ ਉਹਦੇ ਨੇੜੇ ਪਈ ਹੈ। ਸੋ ਉੱਥੇ ਜਾ ਕੇ ਚੈੱਕ ਕੀਤਾ ਗਿਆ। ਜਦੋਂ ਮੌਕੇ ਤੇ ਡਿਊਟੀ ਅਫਸਰ ਪਹੁੰਚਿਆ ਤਾਂ ਐਸਐਚਓ ਜਾ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਕੋਈ ਹੈਡ ਇੰਜਰੀ ਜਿਹੜੀ ਹੈਗੀ ਆ ਉਹਨਾਂ ਦੇ ਸਿਰ ਤੇ ਸੀ। ਸੋ ਇਸ ਸੰਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਕੀ ਕਾਰਨ ਕੀ ਹੈ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ?
ਇਹ ਦਲਬੀਰ ਸਿੰਘ ਡੀਐਸਪੀ ਸੀਗੇ, ਆਈਆਰਬੀ ਰੱਡਾ ਕੋਠੀ ਪੋਸਟਡ ਸੀ।
ਸਰ, ਇਹ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰਿਆ?
ਤਾਂ this is a part of investigation. ਤੇ ਉਹ ਹੁਣ ਚੈੱਕ ਕਰ ਰਹੇ ਹਾਂ ਅਸੀਂ ਸਾਰਾ ਪਤਾ ਵੀ ਇਹ ਕੀ ਕਾਰਨ ਕੀ ਹੈ, ਵੀ ਐਕਸੀਡੈਂਟ ਕਾਰਨ ਹੈ ਜਾਂ ਕੋਈ ਹੋਰ ਰੀਜ਼ਨ ਹੈ, ਵੈਰੀਫਾਈ।
ਕਿੱਦਾਂ ਐਕਸੀਡੈਂਟ ਹੁੰਦਾ? ਗੱਡੀ ਵੱਜਦੀ ਹੈ, ਗੱਡੀ ਤੋੜ ਟੁੱਟੀ ਜਾਂਦੀ ਹੈ, ਐਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰ ਵੱਲੋਂ ਕੋਈ?
ਨਹੀਂ, ਫਿਲਹਾਲ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬਾਡੀ ਜੇ ਇਕੱਲਾ ਉਹਨਾਂ ਦੀ ਬਾਡੀ ਦੇ ਨੇੜੇ ਕੋਈ ਹੋਰ ਵਹੀਕਲ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਸੀ, ਲੇਕਿਨ ਇਹ ਹੁਣ ਤਰੀਕੇ ਤੋਂ ਫਾਈਂਡ ਆਊਟ ਕਰ ਰਹੇ ਹਾਂ ਅਸੀਂ।
ਸਰ, ਇਹ ਜਲੰਧਰ ਦੇ ਰਹਿਣ ਵਾਲੇ ਸੀ?
ਆਹ ਨਾਲ ਹੀ ਪਿੰਡ ਹੈ, ਬਸਤੀ ਬਾਬਾ ਖਾਨ ਦਾ ਨਾਲ ਹੀ ਪਿੰਡ ਹੈਗਾ ਇਹਨਾਂ ਦਾ, ਨੇੜੇ ਉਹ ਸਾਈਡ ਹੀ ਰਹਿੰਦੇ ਨੇ।
ਫੈਮਿਲੀ ਨਾਲ ਕੋਈ ਗੱਲ ਹੋਈ ਕਿ ਰਾਤੀ ਕੀ ਕਹਿ ਕੇ ਨਿਕਲੇ ਸੀ ਜਾਂ ਕੁਛ ਏਦਾਂ?
ਨਹੀਂ, ਫੈਮਿਲੀ ਨਾਲ ਜੇ ਕੋਈ ਰਾਬਤਾ ਨਹੀਂ ਕਹਿ ਹੋ ਸਕਿਆ। ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ।
ਉੱਥੇ ਕੋਈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਝ ਆਇਆ ਹੋਵੇ?
ਸੀਸੀਟੀਵੀ ਕੈਮਰੇ ਅਸੀਂ ਚੈੱਕ ਕਰਵਾ ਰਹੇ ਹਾਂ। ਸੋ ਅਸੀਂ ਉਹ ਮੌਕੇ ਮੁਤਾਬਕ ਜਿਹੜੇ ਹੋਰ ਜਿਹੜੇ ਉਸ ਰਸਤਾ ਪੈਂਦਾ ਜਾਂ ਹੋਰ ਵੀ ਪ੍ਰੋਪਰ ਚੈੱਕ ਕਰਵਾਵਾਂਗੇ, ਲੇਕਿਨ ਉਦੋਂ 31 ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ 1:30 2 ਕੁ ਵਜੇ ਦੇ ਕਰੀਬ ਦੀ ਗੱਲ ਹੈ, ਸਾਡੇ ਥਾਣਾ ਡਿਵੀਜ਼ਨ ਨੰਬਰ 2 ਦੇ ਏਐਸਆਈ ਡਿਊਟੀ ਅਫਸਰ ਸੀ, ਉਹਨੂੰ ਇਤਲਾਹ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬਾਡੀ ਬਸਤੀ ਬਾਬਾ ਖੇਲ ਜਿਹੜਾ ਹੈਗਾ ਪੁਲ ਸੁਬਾ ਉਹਦੇ ਨੇੜੇ ਪਈ ਹੈ। ਸੋ ਉੱਥੇ ਜਾ ਕੇ ਚੈੱਕ ਕੀਤਾ ਗਿਆ। ਜਦੋਂ ਮੌਕੇ ਤੇ ਡਿਊਟੀ ਅਫਸਰ ਪਹੁੰਚਿਆ ਤਾਂ ਐਸਐਚਓ ਜਾ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਕੋਈ ਹੈਡ ਇੰਜਰੀ ਜਿਹੜੀ ਹੈਗੀ ਆ ਉਹਨਾਂ ਦੇ ਸਿਰ ਤੇ ਸੀ। ਸੋ ਇਸ ਸੰਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਕੀ ਕਾਰਨ ਕੀ ਹੈ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ?
ਇਹ ਦਲਬੀਰ ਸਿੰਘ ਡੀਐਸਪੀ ਸੀਗੇ, ਆਈਆਰਬੀ ਰੱਡਾ ਕੋਠੀ ਪੋਸਟਡ ਸੀ।
ਸਰ, ਇਹ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰਿਆ?
ਤਾਂ this is a part of investigation.
ਜੀ।
ਤੇ ਉਹ ਹੁਣ ਚੈੱਕ ਕਰ ਰਹੇ ਹਾਂ ਅਸੀਂ ਸਾਰਾ ਪਤਾ ਵੀ ਇਹ ਕੀ ਕਾਰਨ ਕੀ ਹੈ, ਵੀ ਐਕਸੀਡੈਂਟ ਕਾਰਨ ਹੈ ਜਾਂ ਕੋਈ ਹੋਰ ਰੀਜ਼ਨ ਹੈ, ਵੈਰੀਫਾਈ।
ਕਿੱਦਾਂ ਐਕਸੀਡੈਂਟ ਹੁੰਦਾ? ਗੱਡੀ ਵੱਜਦੀ ਹੈ, ਗੱਡੀ ਤੋੜ ਟੁੱਟੀ ਜਾਂਦੀ ਹੈ, ਐਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰ ਵੱਲੋਂ ਕੋਈ?
ਨਹੀਂ, ਫਿਲਹਾਲ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬਾਡੀ ਜੇ ਇਕੱਲਾ ਉਹਨਾਂ ਦੀ ਬਾਡੀ ਦੇ ਨੇੜੇ ਕੋਈ ਹੋਰ ਵਹੀਕਲ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਸੀ, ਲੇਕਿਨ ਇਹ ਹੁਣ ਤਰੀਕੇ ਤੋਂ ਫਾਈਂਡ ਆਊਟ ਕਰ ਰਹੇ ਹਾਂ ਅਸੀਂ।
ਸਰ, ਇਹ ਜਲੰਧਰ ਦੇ ਰਹਿਣ ਵਾਲੇ ਸੀ?
ਆਹ ਨਾਲ ਹੀ ਪਿੰਡ ਹੈ, ਬਸਤੀ ਬਾਬਾ ਖਾਨ ਦਾ ਨਾਲ ਹੀ ਪਿੰਡ ਹੈਗਾ ਇਹਨਾਂ ਦਾ, ਨੇੜੇ ਉਹ ਸਾਈਡ ਹੀ ਰਹਿੰਦੇ ਨੇ।
ਫੈਮਿਲੀ ਨਾਲ ਕੋਈ ਗੱਲ ਹੋਈ ਕਿ ਰਾਤੀ ਕੀ ਕਹਿ ਕੇ ਨਿਕਲੇ ਸੀ ਜਾਂ ਕੁਛ ਏਦਾਂ?
ਨਹੀਂ, ਫੈਮਿਲੀ ਨਾਲ ਜੇ ਕੋਈ ਰਾਬਤਾ ਨਹੀਂ ਕਹਿ ਹੋ ਸਕਿਆ। ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ।
ਉੱਥੇ ਕੋਈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਝ ਆਇਆ ਹੋਵੇ?
ਸੀਸੀਟੀਵੀ ਕੈਮਰੇ ਅਸੀਂ ਚੈੱਕ ਕਰਵਾ ਰਹੇ ਹਾਂ। ਸੋ ਅਸੀਂ ਉਹ ਮੌਕੇ ਮੁਤਾਬਕ ਜਿਹੜੇ ਹੋਰ ਜਿਹੜੇ ਉਸ ਰਸਤਾ ਪੈਂਦਾ ਜਾਂ ਹੋਰ ਵੀ ਪ੍ਰੋਪਰ ਚੈੱਕ ਕਰਵਾਵਾਂਗੇ, ਲੇਕਿਨ।